Bağ burada vay. भई पियो भोग न ਸੂਬਾ ਸਰਹੰਦ ਮੁਰਦਾਬਾ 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 ਸਤ ਜਨ ਸਿੰਘ ਜਿੰਦਾਬਾ ਮੁਰਦਾਬਾ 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 ਭੋਗ ਨਹੀਂ ਪੈਂਦੇ ਆਗੇ ਮੁਰਦਾਬਾ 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 ਭੋਗ ਨਹੀਂ ਪੈਂਦੇ ਆਗੇ ਸੂਬਾ ਸਰਹੰਦ ਮੁਰਦਾਬਾ ਜਿੰਦਾਬਾ ਸੂਬਾ ਸਰਹੰਦ ਮੁਰਦਾਬਾ ਸੂਬਾ ਸਰਹੰਦ ਮੁਰਦਾਬਾ ਸਤ ਜਨ ਸਿੰਘ ਜਿੰਦਾਬਾ ਸਤ ਜਨ ਸਿੰਘ ਜਿੰਦਾਬਾ ਸੂਬੇ ਦਾ ਬੰਦ ਹੋ ਗਏ ਸੰਤਾ ਤੁਹਾਡੀ ਸੋਚ ਤੇ ਸੰਤ ਭਿੰਡਰਾਂ ਵਾਲਿਆਂ ਦੀ ਸੋਚ ਤੇ ਬਾਰਾ ਜੌਨ ਓਕੇ ਸੁਪੇ ਸੁਪੇ ਦਾ ਮੋਗ ਨਹੀਂ ਜਾਣਗੇ ਸੁਪੇ ਸੁਪੇ ਦਾ ਮੋਗ ਫੜ ਲੈ ਕਾਦਰ ਪੁੱਤੋਂ ਦਾ ਮੋਗ ਨਹੀਂ ਜਾਣਗੇ ਬਾਬਾ ਸ਼ਰਮ ਸਿੰਘ ਦੀ ਆਵਾਜ਼ ਆ ਰਹੀ ਹੈ ਨਿਕਲ ਗਏ ਬੱਚੇ ਕੋ ਗਰਮ ਮਾਰਿਆ ਜੀ ਲੇਕੇ ਲੇਕੇ ਬੱਚੇ ਕੋ ਗਰਮ ਮਾਰੇ ਕੋ ਗੋ ਗਏ ਮੇਰੇ ਤੇ ਪੱਛਾ ਮਾਰਾ ਕੋ ਕੋ ਮਰਨੇ ਕਰਮ ਕਰਾ ਯਾਰ ਤੂੰ ਪੋਰਾ ਤੁਹਾਡੇ ਨੂੰ ਪੱਛੇ ਆ ਗਿਆ ਬਾਲ ਕੋਲੇ ਸ਼ਹੀਦ ਦੀ ਕਿਤੇ ਨਾਸੇ ਵਾਲਾ ਮਾਪੁਰ ਖਾਨ ਨੂੰ ਪਾ ਰੱਖਦੇ ਇੰਗਲੀ ਨੇ ਨਹੀਂ ਸਿੱਖਾਂ ਦੀ ਫੈਮਲੀ ਕੋ ਨਹੀਂ ਕਾਟੋਈ ਹੈ ਦੋਹੇ ਨਾ ਕੁਸ਼ਤਾਂ ਦੇ ਭੋਰ ਪੌਂਡਾ ਯਾਰ ਆਪਾਂ ਨੂੰ ਕੀ ਸਾਡਾ ਜ਼ਮੀਰ ਮਰਿਆ ਵਾ ਨਹੀਂ ਸਾਡਾ ਤਾਂ ਕੋਈ ਜ਼ਮੀਰ ਮਰਿਆ ਵਾ ਇਹਨਾਂ ਕੁਸ਼ਤਾਂ ਦੇ ਭੋਰ ਪੌਂਡਾ ਤੁਸੀਂ ਫਿੱਟਵਾ ਦੇ ਉਹ ਸ਼ਰਮ ਨਾਲ ਗੰਥਲ ਨਹੀਂ ਹੋਣੀ ਸਿੰਘਿਆਂ ਤੇ ਜਿਹੜਾ ਬਾਬਾ ਜੀ ਜਿਹੜਾ ਗਰੰਟੀ ਸਾਨੂੰ ਪਤਾ ਲੱਗ ਗਿਆ ਨਾ ਉਹਨੂੰ ਖਾਲਸਾ ਟੱਕਰੂਗਾ ਫੇਰ ਇੱਕ ਦਿਨ ਸ਼ਰਮ ਕਰਾਂ ਭੋਰਾ ਸ਼ਰਮ ਜੇ ਇਹ ਕੁੱਤੇ ਦਾ ਹੱਡ ਨਹੀਂ ਨਾ ਖਾਣੇ ਤੇ ਬੱਚੇ ਉਹ ਨਹੀਂ ਕਾਫੇ ਬਿਜਾਣਾ ਦੇਖ ਲਓ ਘਰ ਰੱਖਦੇ ਹੋ ਜਿਹੜੇ ਬੰਦੇ ਵੀ ਅੱਜ ਉਹਦੇ ਨਾਲ ਉਹਦੀ ਹਮਾਇਤ ਕਰਨ ਦੇ ਨਾ ਯਾਦ ਰੱਖਿਓ ਤੇ ਉਹਨਾਂ ਦੇ ਬੱਚੇ ਵੀ ਯਾਦ ਰੱਖਿਓ ਖਾਲਸਾ ਤੈਨੂੰ ਟੱਕਰੂਗਾ ਦੇਖੇ ਪਾਛੀ ਤਾਂ ਕਹਿਣਾ ਮਾਰੋ ਨਹੀਂ ਮਾਰੋ ਕਹਿਣਾ ਮਾਰੋ ਤੁਹਾਨੂੰ ਨਹੀਂ ਮਾਰਨਾ ਤੇ ਤਾਂ ਕਹਿਣਾ ਮਾਰੋ ਚਲੇ ਫੇਰ ਆਜੋ ਪਾਜੀ ਕਾਲਿਆਂ ਨੂੰ ਬੋਸ ਤੋਂ ਸ਼ਰਮ ਤਾਂ ਸਾਰੇ ਨੂੰ ਇਹ ਯਾਦ ਰੱਖੀਂ ਅੱਗੇ ਕੱਲ ਬੰਦੇ ਦਾ ਪਤਾ ਲੱਗਣਾ ਜਿੰਨੇ ਅਰਦਾਸਾਂ ਦੀਆਂ ਮੈਂ ਸਾਨੂੰ ਵੀ ਕੱਟੂਗਾ ਦੇਖੋ ਯਾਦ ਰੱਖੀਂ ਫਿਰ ਵੀ ਆਪਾਂ ਚੱਲੋ ਇੱਕ ਪੰਜਾਬ ਦਾ ਉਹ ਗੁੱਜੜ ਸੀ ਕਿੰਨੇ ਕੋਕ ਹੋ ਕੇ ਨਿਆੜਿਆਂ ਨੂੰ ਮਾਰਿਆ ਤਾਂ ਤੁਸੀਂ ਫਿਰ ਵੀ ਉਦੀ ਰੱਖਿਆ ਵਾਸਤੇ ਬੈਠੇ ਨੇ ਕਰੇਗਾ ਪਚੇ ਮਾਰਦੇ ਕੋਕ ਹੋ ਕੇ ਬਿਚੜਦੇ ਭੋਲ ਬੌਂਦਾ ਤੁਸੀਂ ਉਹਨੇ ਨੱਪੋਂ ਨੂੰ ਮੁਸਲਮਾਨ ਹੈਗੇ ਜੀਦਰ ਸਿੰਘ ਸਾਹਿਬ ਪਿੰਡ ਜਿੰਦਾਬਾਦ ਸੰਤ ਜਨਤਾ ਅਰਥੇ ਕਹਾ ਸਾਹ ਪਿੰਡਰ ਵਾਲੇ ਜਿੰਦਾਬਾਦ ਜਿੰਦਾਬਾਦ ਮੁਰਦਾਬਾਦ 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 ਬੁਚੜ ਸੂਬਾ ਮੁਰਦਾਬਾਦ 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 ਬੁਚੜ ਸੂਬਾ ਮੁਰਦਾਬਾਦ ਸਿੱਖਾਂ ਦਾ ਕਾਤਲ ਮੁਰਦਾਬਾਦ ਤੁਹਾਡੇ ਵਰਗੇ ਨੌਜਵਾਨ ਨਹੀਂ ਮਾਰੇ ਉਹਨੇ 14 14 ਸਾਲਾਂ ਦੇ ਤੁਹਾਡਾ ਫੋਟੋ ਨਾਲ ਇੰਟਰਵਿਊ ਦੇਂਦਾ ਦਾ ਪੁੱਤ